ਠੀਕ ਹੈ ਹਾਂਜੀ ਸਰ ਅੱਜ ਡਿਸਟ੍ਰਿਕਟ ਪਟਿਆਲਾ ਦੇ ਵਿੱਚ ਮੈਂ ਆਇਆ 26 ਜਨਵਰੀ ਦੇ ਜਿਹੜੇ ਪ੍ਰੋਗਰਾਮ ਹੋ ਰਿਹਾ ਹੈ ਇੱਥੇ ਉਹਦੇ ਰਿਗਾਰਡਿੰਗ ਜੋ-ਜੋ ਆਪਰੇਸ਼ਨਸ ਡਿਸਟ੍ਰਿਕਟ ਪੁਲਿਸ ਵੱਲੋਂ ਚਲਾਏ ਜਾ ਰਹੇ ਨੇ ਜੋ ਹੈੱਡਕਵਾਰਟਰ ਦੇ ਦੇਖਣ ਦੇਖਣ ਅਨੁਸਾਰ ਜਾਂ ਇਥੋਂ ਲੋਕਲ ਪੁਲਿਸ ਆਪਣੇ ਲੈਵਲ ਤੇ ਚਲਾ ਰਹੀ ਹੈ ਉਹਨਾਂ ਦੀ ਸੁਪਰਵੀਜ਼ਨ ਵਾਸਤੇ ਮੈਂ ਡਿਸਟ੍ਰਿਕਟ ਪਟਿਆਲਾ ਆਇਆ ਪਹੁੰਚਿਆ ਐਸਐਸਪੀ ਸੁਹੇਲ ਮੀਰ ਉਹਨਾਂ ਦੀ ਸਾਰੀ ਡੀਓਜ਼ ਦੀ ਟੀਮ ਜਿਹੜੀ ਉਹ ਇੱਥੇ ਹੈ ਮੇਰੇ ਨਾਲ ਹਾਜ਼ਰ ਤੋਂ ਇਹਨਾਂ ਨੇ ਬੜੇ ਅੱਛੇ ਤਰੀਕੇ ਨਾਲ ਅਰੇਂਜਮੈਂਟ ਸਾਰੇ 26 ਜਨਵਰੀ ਦੇ ਰਿਗਾਰਡਿੰਗ ਕੀਤੇ ਹੋਏ ਕੁੱਲ ਬਿਲਾਕੇ 1000 ਦੇ ਆਸ-ਪਾਸ ਜਿਹੜੀ ਫੋਰਸ ਹੈ ਉਹ ਤਾਇਨਾਤ ਕੀਤੀ ਗਈ ਹੈ ਇਸ 26 ਜਨਵਰੀ ਦੇ ਪ੍ਰੋਗਰਾਮ ਨੂੰ ਬਿਲਕੁਲ ਅੱਛੇ ਤਰੀਕੇ ਨਾਲ ਨਿਭਰੇ ਜਾਣ ਵਾਸਤੇ ਔਰ ਰਾਤ ਦੇ ਟਾਈਮ ਤੇ ਵੀ ਘੱਟੋ-ਘੱਟ 600 ਦੇ ਆਸ-ਪਾਸ ਮੁਲਾਜ਼ਮ ਜਿਹੜੇ ਨੇ ਉਹ ਤਾਇਨਾਤ ਕੀਤੇ ਗਏ ਨੇ ਵੱਖ-ਵੱਖ ਡਿਊਟੀਆਂ ਦੇ ਉੱਤੇ ਗਸ਼ਟਾ ਲਗਾਈਆਂ ਗਈਆਂ ਨਾਕਾਬੰਦੀ ਕੀਤੀ ਗਈ ਹੈ ਸੋ ਕੁੱਲ ਮਿਲਾ ਕੇ ਡਿਸਟ੍ਰਿਕਟ ਪੁਲਿਸ ਪੂਰੀ ਤਰ੍ਹਾਂ ਰੈਡੀ ਹੈ 26 ਜਨਵਰੀ ਦਾ ਪ੍ਰੋਗਰਾਮ ਬਿਲਕੁਲ ਅਮਨ ਸ਼ਾਂਤੀ ਦੇ ਨਾਲ ਅੱਛੇ ਤਰੀਕੇ ਨਾਲ ਕੰਪਲੀਟ ਕਰਵਾਉਣ ਦੇ ਵਾਸਤੇ ਤਾਂ 26 ਜਨਵਰੀ ਨੂੰ ਲੈ ਕੇ ਕੋਈ ਥ੍ਰੈਟ ਜਾਂ ਅਲਰਟ ਹੈ ਵੀ ਮਾਡਰਨ ਜ ਉਹ ਜਨਰਲ ਜਿਹੜਾ ਜੀ ਉਹ ਲੈਵਲ ਆਫ ਅਲਰਟਨੈਸ ਤਾਂ ਹਮੇਸ਼ਾ ਹੁੰਦੀ ਹੀ ਹੈ 26 ਜਨਵਰੀ 15 ਅਗਸਤ ਖਾਸ ਕਰਕੇ ਜਦੋਂ ਇਹ ਦੋਨੋਂ ਦਿਹਾੜਿਆਂ ਦੇ ਉੱਤੇ ਸੋ ਉਹ ਇਸ ਵਾਰ ਵੀ ਹੈਗੇ ਨੇ ਬਟ ਡਿਸਟ੍ਰਿਕਟ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਹੈ ਔਰ ਪੂਰੀ ਤਰ੍ਹਾਂ ਇਹਨਾਂ ਦੀ ਸਾਰੇ ਟੀਮ ਜਿਹੜੀ ਉਹ ਤਿਆਰ ਹੈ ਕਿਸੇ ਵੀ ਤਰ੍ਹਾਂ ਦੇ ਪ੍ਰੋਬਲਮ ਨੂੰ ਨਹੀਂ ਛੱਡਣ ਦੇਣਗੇ ਇਹ ਸਰ ਪਹਿਲੀ ਵਾਰੀ ਹੋ ਰਿਹਾ ਵਾ ਕੋਈ ਥਾਣੇ ਦੇ 9 ਵਜੇ ਤੋਂ ਬਾਅਦ ਐਂਟਰੀ ਨਹੀਂ ਹੋਣ ਦਿੰਦੇ ਉਹ ਪਹਿਲੀ ਵਾਰੀ ਹੋ ਰਿਹਾ ਉਹਦੇ ਬਾਰੇ ਕੀ ਕਹਣਾ ਚਾਹੋ ਥਿਸ ਇਜ਼ ਪਾਰਟ ਆਫ ਜਿਹੜੀ ਟਾਰਗੇਟ ਹਾਰਡਨਿੰਗ ਦੀ ਸਟ੍ਰੈਟਜੀ ਹੈ ਜੀ ਉਦੇ ਚ ਇਸ ਤਰ੍ਹਾਂ ਨਹੀਂ ਹੈ ਕਿ ਐਂਟਰੀ ਨਹੀਂ ਹੈ ਬਟ ਇਹ ਵੀ ਹਾਂਜੀ ਥੋੜਾ ਜਿਹਾ ਟਾਰਗੇਟ ਹਾਰਡਨਿੰਗ ਜ਼ਰੂਰ ਕੀਤੀ ਗਈ ਹੈ ਸੁਰੱਖਿਆ ਦੇ ਮੱਦੇ ਨਜ਼ਰ ਜੀ 26 ਜਨਵਰੀ ਦੇ ਬਾਅਦ ਫੋਰਸ ਕਿੰਨੀ ਕੀਤੀ ਗਈ ਨਹੀਂ ਸਰ ਡਿਸਟ੍ਰਿਕਟ ਵਿੱਚ ਡਿਸਟ੍ਰਿਕਟ ਪੁਲਿਸ ਫੋਰਸ ਜਿਹੜੀ ਹੈ ਉਹ ਆਪਣੇ ਲੈਵਲ ਤੇ ਹੀ ਤਿਆਰੀ ਕਰਵਾਇਆ ਜਾ ਆਪਣਾ ਤਿਆਰੀ ਕਰ ਰਹੀ ਹੈ 26 ਜਨਵਰੀ ਦੇ ਪ੍ਰੋਗਰਾਮ ਨੂੰ ਲੈ ਕੇ ਹਜ਼ਾਰ ਦੇ ਆਸ-ਪਾਸ ਫੋਰਸ ਤਾਇਨਾਤ ਕੀਤੀ ਗਈ ਹੈ